ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸੋ ਵਿਦਿਆਰਥੀ Canada ਜਾਣੋਂ ਨਹੀਂ ਹਟ ਰਹੇ, ਹਜੇ ਵੀ ਵਿਦਿਆਰਥੀ Canada ਅਪਲਾਈ ਕਰ ਰਹੇ ਨੇ, ਪਰ ਫਰਕ ਜਿਹੜਾ ਆਇਆ ਉਹ ਬੜਾ ਚੰਗਾ ਆਇਆ ਕਿ ਹੁਣ ਉਹ ਵਿਦਿਆਰਥੀ ਜਿਹੜੇ ਪੜ੍ਹਾਈ ਨੂੰ ਲੈ ਕੇ ਗੰਭੀਰ ਨੇ, ਸਿਰਫ ਉਹ ਵਿਦਿਆਰਥੀ ਅਪਲਾਈ ਕਰ ਰਹੇ ਨੇ। ਔਰ ਇੱਕ ਚੰਗੀ ਗੱਲ ਹੈ, Canada ਦੇ ਵਿੱਚ ਸਿਰਫ ਪੜ੍ਹਨ ਵਾਲੇ ਵਿਦਿਆਰਥੀ ਅਗਰ ਜਾਣਗੇ ਤੇ ਸਾਰਿਆਂ ਦਾ ਇਹਦੇ ਵਿੱਚ ਭਲਾ ਹੈ, ਜਾਣ ਵਾਲਿਆਂ ਦਾ ਵੀ ਭਲਾ ਹੈ, ਔਰ ਜਿਹੜੇ ਵਿਦਿਆਰਥੀ ਇਸ ਵਕਤ Canada ਦੇ ਵਿੱਚ ਨੇ ਉਹਨਾਂ ਦਾ ਵੀ ਇਹਦੇ ਨਾਲ ਭਲਾ ਹੈ, ਕਿਉਂਕਿ ਸਾਰਿਆਂ ਨੂੰ ਫਿਰ ਮਿਲ ਜੁਲ ਕੇ ਕੰਮ ਮਿਲੇਗਾ। ਪਰ ਜਨਵਰੀ ਇਨਟੇਕ ਦੀਆਂ ਕੁਝ ਸੀਟਾਂ ਖਾਲੀ ਨੇ। ਵਿਦਿਆਰਥੀ ਕਿਸ ਤਰ੍ਹਾਂ ਦੇ ਕੋਰਸਿਸ 'ਚ ਹੁਣ ਜਾ ਰਹੇ ਨੇ, ਮਾਰਕੀਟ ਕਿਉਂ Canada ਦੀ ਇੱਕ ਵਾਰ ਫੇਰ ਤੁਰੀ ਹੈ, ਇਹਦੇ ਪਿੱਛੇ ਵੱਖ-ਵੱਖ ਕਾਰਨ ਜਸਮੀਤ ਭਾਟੀਆ ਜੀ ਸਾਡੇ ਨਾਲ ਸਾਂਝੇ ਕਰਨਗੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Thank you so much. Jasmeet ji, ਇੱਕ ਵਾਰੀ ਫੇਰ ਤੇਜ਼ੀ ਪੜ੍ਹਨ ਲਿਖਣ ਵਾਲੇ ਵਿਦਿਆਰਥੀ Canada ਵੱਲ ਨੂੰ ਰੁਖ ਕਰ ਰਹੇ ਨੇ, ਵੱਖ-ਵੱਖ ਕਾਰਨ ਤੇ ਹੁਣ ਕਿੱਦਾਂ ਦੇ ਕੋਰਸਿਸ 'ਚ ਸਾਡੇ ਵਿਦਿਆਰਥੀ ਜਾ ਰਹੇ ਨੇ?
ਸੋ ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਾਂ ਕਿ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਹੈ ਕਿ Canada Top ਪੋਜੀਸ਼ਨ ਤੇ ਕਿਉਂ ਹੈਗਾ। ਕਿਉਂਕਿ ਫਸਟ ਕਾਰਨ ਇਹ ਹੈਗਾ ਕਿ ਲੋਕੀ ਜਦੋਂ Canada ਨੇ ਵੀਜ਼ਾ ਦੇਣੇ ਘੱਟ ਕੀਤੇ ਤਾਂ ਲੋਕਾਂ ਨੂੰ ਲੱਗਿਆ ਕਿ ਆਪਾਂ ਯੂ ਐਸ ਏ ਜਾਂਦੇ ਹਾਂ ਔਰ ਯੂ ਐਸ ਏ ਪੜ੍ਹਾਂਗੇ। ਸੋ ਯੂ ਐਸ ਏ ਬਿਲਕੁਲ ਵੀਜ਼ਾ ਨਹੀਂ ਦੇ ਰਿਹਾ ਅੱਜ ਦੀ ਡੇਟ 'ਚ। ਬੱਚੇ ਯੂ ਐਸ ਏ ਦੇ ਸਾਡੇ ਕੋਲ ਫੰਡਸ ਨਹੀਂ ਹੈਗੇ ਓਲਡ, you U S A 'ਚ ਇੰਟਰਵਿਊ ਨਹੀਂ ਕਲੀਅਰ ਹੋ ਰਹੀਆਂ, ਯੂ ਐਸ ਏ 'ਚ ਬੱਚਿਆਂ ਨੂੰ ਕੌਨਫੀਡੈਂਸ ਨਹੀਂ ਹੈਗਾ। ਸੋ ਯੂ ਐਸ ਏ ਤੋਂ ਬਹੁਤ ਭਾਰੀ ਭਰਕਮ ਰਿਫਿਊਜ਼ਲ ਆਈ। ਸੋ ਦੁਬਾਰਾ ਜਿਹੜੇ ਬੱਚਿਆਂ ਨੇ ਯੂ ਐਸ ਏ ਕੇਸ ਲਾਇਆ ਸੀ, ਉਹ ਸਾਰੇ Canada ਕੇਸ ਲਗਾ ਰਹੇ ਨੇ। ਹੁਣ ਜਿਨ੍ਹਾਂ ਨੇ Australia ਕੇਸ ਲਾਇਆ ਸੀ, ਉਹਨਾਂ ਨੂੰ ਵੀ ਰਿਫਿਊਜ਼ਲ ਆ ਰਹੀ ਹੈ, ਉਹਨਾਂ ਨੇ ਵੀ ਫਿਰ ਆਪਣਾ ਕੇਸ Canada ਲਗਾਇਆ। ਹੁਣ ਨਿਊਜ਼ੀਲੈਂਡ ਵੀ ਤੁਹਾਨੂੰ ਪਤਾ ਕਿ ਬਹੁਤ ਕੰਜ਼ਰਵੇਟਿਵ ਹੈ ਔਰ ਛੇ ਛੇ ਮਹੀਨੇ ਪੁਰਾਣੇ ਫੰਡਸ ਮੰਗ ਰਿਹਾ, ਸੋ ਉਹ ਸਟੂਡੈਂਟ ਵੀ Canada ਹੀ ਜਾਣਾ ਚਾਹੁੰਦਾ ਹੈ। ਹੁਣ ਉਸ ਤੋਂ ਬਾਅਦ ਅਸੀਂ ਦੇਖ ਲੈਂਦੇ ਹਾਂ ਕਿ ਇਹਨਾਂ ਸਾਰੇ ਦੇਸ਼ਾਂ 'ਚ ਵੀ ਅਸੀਂ ਜਦੋਂ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਸਾਨੂੰ ਪਤਾ ਕਿ PR ਦੇ ਜਿਹੜੇ ਚਾਂਸਸ ਹੈਗੇ ਆ, ਉਹ ਬੜੇ ਬਲੀਕ ਹੈ, ਮਤਲਬ ਬਹੁਤ ਹੀ ਘੱਟ ਹੈਗੇ ਆ PR ਲੈਣ ਲਈ। ਬਟ Canada 'ਚ ਹੱਲੇ ਵੀ ਦੋ ਸਾਲ ਦਾ Work Permit ਕਰਕੇ ਸਾਨੂੰ ਤਿੰਨ ਸਾਲ ਦਾ Work ਵੀਜ਼ਾ ਮਿਲਦਾ। ਸੋ ਕਿਤੇ ਨਾ ਕਿਤੇ ਜਿਹੜੀ ਪਲੇਸਮੈਂਟ ਹੈਗੀ Canada ਦੀ ਐਜ਼ ਅ ਕੰਟਰੀ ਨਾ ਬਹੁਤ ਉੱਤੇ ਹੈਗੀ ਹੈ। ਔਰ ਅੱਜ ਦੀ ਡੇਟ 'ਚ ਵੀ ਜੇ ਅਸੀਂ ਦੋ ਸਾਲ ਦੀ ਪੜ੍ਹਾਈ Canada 'ਚ ਕਰਦੇ ਹਾਂ, ਟੈਕਨੀਕਲ ਕੋਰਸਿਸ 'ਚ, ਸਾਇੰਸਿਸ 'ਚ, ਹੈਲਥ ਦੇ ਪ੍ਰੋਗਰਾਮਸ 'ਚ, ਕਲਨਰੀ ਮੈਨੇਜਮੈਂਟ, ਹੌਸਪਿਟੈਲਿਟੀ 'ਚ, ਤਾਂ ਸਕੋਪ ਜਿਹੜਾ ਹੈਗਾ ਉਹ ਬਹੁਤ ਹੀ ਵਧੀਆ ਹੈਗਾ। ਸੋ ਸਟੂਡੈਂਟਸ, ਮੈਨੂੰ ਲੱਗਦਾ ਹੈਗਾ ਕਿ ਹੱਲੇ ਵੀ Canada ਦਾ ਜਿਹੜਾ ਰੁਝਾਨ ਹੈ ਉਹ ਘਟੇਗਾ ਨਹੀਂ, ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਵਧੇਗਾ, ਕਿਉਂਕਿ ਸਟ੍ਰੀਮਲਾਈਨ ਹੁੰਦੀਆਂ ਨਜ਼ਰ ਆ ਰਹੀਆਂ ਚੀਜ਼ਾਂ ਔਰ ਜੋ Canada ਦੇ ਨਵੇਂ Rules ਆਏ ਆ ਉਹਦੇ ਨਾਲ ਹੋਰ ਸਟ੍ਰੀਮਲਾਈਨਸ ਹੋ ਜਾਣਗੇ ਜਿੰਨੇ ਵੀ Canada ਦੇ Rules ਹਨ।
ਜਸਮੀਤ ਜੀ, ਬੜੀ ਇੰਪੋਰਟੈਂਟ ਗੱਲ ਹੈ ਜਿਹੜੀ ਉਹ ਤੁਸੀਂ ਇਸ ਵਕਤ ਸਾਡੇ ਨਾਲ ਸਾਂਝੀ ਕੀਤੀ ਹੈ, ਪਰ ਜਿਵੇਂ ਕਹਿੰਦੇ ਨੇ ਕਿ ਇੱਕ ਨਵੰਬਰ ਤੋਂ ਬਾਅਦ ਫੇਰ ਕੁਝ ਬਦਲਾਅ ਹੋਣਗੇ, ਕੀ ਅਸੀਂ ਇਹ ਮੰਨੀਏ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੀ ਇਹ ਖਬਰ ਆਈ ਹੈ ਕਿ ਇੱਕ ਨਵੰਬਰ ਤੋਂ ਬਾਅਦ ਬਹੁਤ ਸਾਰੇ ਕੋਰਸਿਸ ਬਾਰੇ ਡਿਸਾਈਡ ਹੋ ਸਕਦਾ Post Study Work Permit ਦੀ ਕੰਡੀਸ਼ਨ ਇਹ ਵੀ ਇੱਕ ਕਾਰਨ ਹੈ ਜਿਹਦੇ ਨਾਲ ਹੋਰ ਵੀ ਵਿਦਿਆਰਥੀ ਇੱਕ ਨਵੰਬਰ ਤੋਂ ਪਹਿਲਾਂ ਫੈਸਲੇ ਕਰਨਗੇ।
ਬਿਲਕੁਲ ਸੀ। ਦੇਖੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਨਵੇਂ Rules ਦੇ ਅੰਡਰ ਨਾ ਆਓ, ਤਾਂ ਇੱਕ ਨਵੰਬਰ ਤੋਂ ਪਹਿਲਾਂ ਪਹਿਲਾਂ ਆਪਣੀ ਫਾਈਲ ਲੌਜ ਕਰ ਦਿਓ। ਦੂਸਰੀ ਚੀਜ਼, ਜੇ ਤੁਸੀਂ ਚਾਹੁੰਦੇ ਹੋ ਕਿ ਨਵੇਂ Rules ਦੇ ਵਿੱਚ ਵੀ ਤੁਸੀਂ ਸੇਫ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਔਰ ਮੈਥਮੈਟਿਕਸ ਦੇ ਰਿਲੇਟਡ ਹੀ ਪ੍ਰੋਗਰਾਮ ਲਵੋ, ਜਾਂ ਜਿਹੜੇ ਕੋਰਸਿਸ ਤੁਹਾਨੂੰ ਲੱਗਦੇ ਆ ਕਿ ਉੱਥੇ ਕਾਫੀ ਜ਼ਿਆਦਾ ਸ਼ਾਰਟੇਜ ਸਕਿੱਲ 'ਚ ਹੈਗੇ ਆ, ਉਹਨਾਂ ਕੋਰਸਿਸ ਦੇ ਉੱਤੇ ਤੁਸੀਂ ਐਡਮਿਸ਼ਨ ਲਓ। So most probably business and arts ਦੇ, ਜਨਰਲ ਆਰਟਸ ਐਂਡ ਸਾਇੰਸ ਵਰਗੇ ਪ੍ਰੋਗਰਾਮਸ ਦੇ ਵਿੱਚ Work Permit ਲੈਣਾ ਔਖਾ ਹੋਏਗਾ। ਮਿਲੇਗਾ ਜ਼ਰੂਰ, ਬਟ ਉਹ ਕਿੰਨੀ ਦੇਰ ਦਾ ਮਿਲੇਗਾ, ਇਹ ਦੇਖਣਾ ਹੈਗਾ। ਜੇ ਤੁਹਾਨੂੰ Job ਮਿਲ ਜਾਏਗੀ ਤਾਂ Work Permit ਆਪਣੇ ਆਪ ਐਕਸਟੈਂਡ ਹੋਈ ਜਾਏਗਾ। ਸੋ ਮੈਨੂੰ ਲੱਗਦਾ ਕਿ ਓਵਰਆਲ ਐਡੀ ਕੋਈ ਚੇਂਜਸ ਮੇਜਰ ਨਹੀਂ ਆਣਗੇ। ਸੋ ਜਿਹੜੇ ਪ੍ਰੋਗਰਾਮਸ ਉੱਥੇ ਜਾ ਕੇ ਬੱਚਿਆਂ ਨੂੰ ਜੌਬਸ ਨਹੀਂ ਮਿਲਦੀ ਔਰ ਜਿਹੜੇ ਬੱਚੇ ਉੱਥੇ ਜਾ ਕੇ PR ਨਹੀਂ ਹੋ ਪਾਉਂਦੇ, ਜਿਹੜੇ ਬੱਚੇ ਉਹਨਾਂ ਦੀ ਮਾਰਕੀਟ ਸਕਿੱਲ ਲਿਸਟ 'ਚ ਨਹੀਂ ਫਿਟ ਇਨ ਕਰਦੇ, ਉਹਨਾਂ ਬੱਚਿਆਂ ਨੂੰ ਹੀ ਪ੍ਰੋਬਲਮ ਆਉਂਦੀ ਹੈ। ਜੇ ਇੱਥੋਂ ਹੀ ਬੱਚਾ ਸੋਚ ਕੇ ਜਾ ਰਿਹਾ ਕਿ ਮੈਂ ਆਹ ਪ੍ਰੋਗਰਾਮ ਕਰਨਾ, ਇੱਦਾਂ ਮੈਨੂੰ Job ਮਿਲੇਗੀ, ਇੱਦਾਂ ਹੀ PR ਹੋਏਗੀ, ਤਾਂ ਜੋ ਜਿਹੜੀਆਂ ਪ੍ਰੋਬਲਮਸ ਅੱਜ ਫੇਸ ਕਰਨੀਆਂ ਪੈ ਰਹੀਆਂ ਉਸ ਕੰਟਰੀ ਨੂੰ, ਉਹ ਫਿਰ ਫਿਊਚਰ 'ਚ ਫੇਸ ਨਹੀਂ ਕਰਨੀਆਂ ਪੈਣਗੀਆਂ।
ਜੀ ਚਲੋ, thank you so ਮੱਚ। ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ ਜਸਮੀਤ ਭਾਟੀਆ ਜੀ ਨੇ। ਸੋ ਮੈਨੂੰ ਲੱਗਦਾ ਹੈ ਅ, ਵਿਦਿਆਰਥੀਆਂ ਨੂੰ ਹੋਰ ਕਲੈਰਿਟੀ ਹੋਏਗੀ। ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਇਸ ਨੰਬਰ ਤੇ ਤੁਸੀਂ ਤੁਰੰਤ ਫੋਨ ਕਰ ਸਕਦੇ ਹੋ ਔਰ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਨਾਲ ਜੁੜੇ ਹੋਏ ਕੋਰਸਸ ਜਸਮੀਤ ਜੀ ਲਗਾਤਾਰ ਦੱਸਦੇ ਰਹਿੰਦੇ ਨੇ, ਸੋ ਉਹਨਾਂ ਵਾਲੇ ਪਾਸੇ ਵੀ ਤੁਸੀਂ ਦਾਖਲੇ ਲੈ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.